ਲਓ ਜੀ ਪੰਜਾਬੀਓ, ਪਿੰਡ ਚੱਕਲਾਂ ਦੇ ਵਿੱਚ ਵੀਡੀਓ ਬਣ ਰਿਹਾ ਜੀ। ਇਸ ਸਮੇਂ ਅਸੀਂ ਬੋਹੜ ਦੇ ਰੁੱਖ ਹੇਠਾਂ ਖੜੇ ਆਂ ਤੇ ਬਾਬੇ ਬੋਹੜ ਹੀ ਸਾਡੇ ਕੋਲ ਹੈਗੇ ਜੀ। ਬਾਬੇ ਬੋਹੜ ਹੈ ਜੀ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ, ਕਿਆ ਕਿਆ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਭਾਈ, ਬਹੁਤ ਵਧੀਆ।
ਮੈਂ ਕਹਿੰਦਾ ਬੋਹੜ ਥੱਲੇ ਖੜੇ ਬਾਬੇ ਬੋਹੜ, ਸਹੀ ਕਹਿਤਾ?
ਹਾਂਜੀ,
ਸਹੀ ਕਹਿਤਾ ਨਾ ਜੀ?
ਠੀਕ ਹੈ।
ਅੱਛਾ, ਕਿਆ ਕਹਿੰਦੇ? ਕਹਿੰਦੇ ਬਹੁਤ ਰੌਣਕਾਂ ਲੱਗਦੀਆਂ ਸੀ ਕਿਸੇ ਸਮੇਂ ਇੱਥੇ ਜੀ।
ਪੁਰਾਣੇ ਯੁੱਗ 'ਚ।
ਅੱਛਾ ਜੀ,
ਹਾਂ, ਦੱਸਦੇ ਕੋਈ ਸਾਧੂ ਤਪ ਤਪ ਕੇ ਗਏ ਵੇ ਉਰੇ।
ਇੱਥੇ ਚੱਕਲਾਂ ਪਿੰਡ 'ਚ।
ਹਾਂ, ਤਾਂ ਇਸੀ ਇਸੀ ਜਗ੍ਹਾ ਹੈ ਬੋਹੜਾਂ ਦੇ ਕੋਲੇ।
ਅੱਛਾ, ਇੱਥੇ ਬੋਹੜਾਂ ਦੇ ਕੋਲੇ ਜੀ।
ਹੂੰ।
ਆ ਇੱਕ ਬੋਹੜ, ਇੱਕ ਬਰੋਟਾ ਹੈਗਾ,
ਹਾਂਜੀ
ਇੱਕ ਪਿੱਪਲ ਹੈ,
ਇੱਕ ਪਿੱਪਲ ਹੈ। ਕਹਿੰਦੇ ਨਿੰਮ ਵੀ ਸੀ ਪਿੱਛੇ।
ਨਿੰਮ ਥੀ ਆ, ਇਹਨਾਂ ਤਾਰਾਂ ਵਾਲਿਆਂ ਨੇ ਪਟਾਤੀ।
ਵੜਤੇ
ਅੱਛਾ, ਤਾਰਾਂ ਵਾਲੇ ਨੇ ਵੱਢਤੀ ਇਹ,
ਇਹ ਤਾਰ ਵਾਲੇ ਪੰਜ ਸੱਤ ਸਾਲ ਬਾਅਦ ਇੱਧਰੋਂ ਵੜ ਜਾਂਦੇ ਆ,
ਛਾਂਕ ਦਿੰਦੇ ਇਹਨੂੰ।
ਹਾਂਜੀ।
ਛੰਗ ਦਿੰਦੇ।
ਹੂੰ। ਦੇਖੋ ਜੀ, ਤੁਹਾਡੇ ਪਿੰਡ ਦੇ ਵਿੱਚ ਵੀ ਜੇਕਰ ਬੋਹੜ ਹੈ, ਬਰੋਟੇ ਹੈ, ਪਿੱਪਲ ਹੈ, ਨਿੰਮ ਹੈ ਔਰ ਵੱਡੇ ਵੱਡੇ ਪੁਰਾਣੇ ਰੁੱਖ ਹੈ ਔਰ ਪੁਰਾਣੇ ਬਜ਼ੁਰਗ ਹੈ, ਪੁਰਾਣੇ ਬਜ਼ੁਰਗਾਂ ਦੇ ਕੋਲ ਸਮਾਂ ਬਿਤਾਉਣਾ ਚਾਹੀਦਾ ਜੀ। ਪਿੰਡ ਚੱਕਲਾਂ ਰੋਪੜ ਜ਼ਿਲ੍ਹੇ ਦਾ ਪੁਰਾਣਾ ਪਿੰਡ ਹੈ ਜੀ ਔਰ ਕੁਰਾਲੀ ਦੇ ਲਾਗੇ ਹੈ ਜੀ। ਇੱਥੇ ਅਸੀਂ ਬੋਹੜ ਬਾਬਿਆਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਇਹਨੂੰ ਕਹਿੰਦੇ ਕਿ ਖੁੰਡ ਚਰਚਾ ਜੀ, ਇਹੀ ਕਹਿੰਦੇ ਬਾਪੂ ਜੀ?
ਖੁੰਡ ਚਾਚਾ, ਖੁੰਡ ਚਾਚਾ।
ਹੁਣ ਚੱਲ
ਖੁੰਡ ਚਰਚਾ ਜੀ। ਬਾਪੂ ਜੀ, ਕਿਆ ਕਹਿੰਦੇ ਸੀ ਤੁਸੀਂ, ਕਿਆ ਰੌਣਕਾਂ ਲੱਗਦੀਆਂ ਹੁੰਦੀਆਂ ਸੀਗੀਆਂ ਜੀ?
ਇੱਥੇ ਤਾਂ ਮੰਜੇ ਡਾਊਨ ਤੇ ਡੰਗਰ ਬੰਨ੍ਹਦੇ ਤੇ ਇੱਥੇ, ਬਾਕੀ
ਅੱਛਾ। ਹੂੰ।
ਦੁਪਹਿਰ ਨੂੰ ਸਾਰਾ ਪਿੰਡ ਇੱਥੇ ਹੀ ਹੁੰਦਾ ਤਾ
ਇੱਥੇ ਆਉਂਦਾ
ਸਾਰਾ ਪਿੰਡ ਇੱਥੇ ਹੁੰਦਾ।
ਅੱਛਾ,
ਹਾਂਜੀ,
ਆ ਜਿਹੜਾ ਟੋਬਾ ਹੈ ਨਾ, ਇਹ ਹੁਣ ਇਦਾਂ ਦੀ ਖੁਦਾਈ ਨਾਲ ਹੈ।
ਹਾਂਜੀ ਹਾਂਜੀ।
ਪੁਰਾਣਾ ਟੋਬਾ ਤੇ ਪਿੱਛੇ ਤੱਕ
ਪਿੱਛੇ ਤੱਕ ਦਾ।
ਇਹ ਸੁਸਰਾ ਟੋਬਾ ਤਾ।
ਦਾ,
ਆ ਬੜਾ ਸੀ ਜਦ।
ਹਾਂਜੀ,
ਹਾਂ, ਬੜਾ ਸੀ।
ਹੂੰ ਹੂੰ ਹੂੰ।
ਇੱਥੇ ਭੱਠਾ ਵੀ ਸੀ ਇੱਕ ਪੁਰਾਣਾ, ਬੰਦ ਹੋ ਗਿਆ ਭੱਠਾ।
ਅੱਛਾ ਜੀ, ਅੱਛਾ ਜੀ।
ਉਹ ਫਿਰ ਕਰਾ ਕੇ ਆਹ ਗਰਾਊਂਡ ਬਣਾ ਲਿਆ, ਪਿੱਛੇ ਸਿਵੇ ਕੱਟ ਗਏ, ਪੰਚਾਇਤ ਘਰ ਬਣ ਗਿਆ।
ਹੂੰ। ਅੱਛਾ ਜੀ। ਹੂੰ।
ਇਹ ਇੱਦਾਂ ਦੀ ਸਿਸਟਮ ਵਿੱਚ ਅਗਲੀ ਤਬਦੀਲੀ ਵਿੱਚ ਬਦਲਦਾ ਚਲੇ ਗਿਆ।
ਬਦਲਦਾ ਚਲਾ ਗਿਆ।
ਹਾਂ,
ਅੱਛਾ, ਜ਼ਮਾਨਾ ਵੀ ਬਦਲ ਗਿਆ ਹੁਣ।
ਜ਼ਮਾਨਾ ਵੀ ਬਦਲ ਗਿਆ, ਤਬਦੀਲੀ ਆ ਗਈ, ਹਰ ਚੀਜ਼ ਮੇਂ ਤਬਦੀਲੀ।
ਜ਼ਮਾਨਾ ਤਾਂ ਬਦਲ ਗਿਆ।
ਕਿਆ ਵੱਡੀ ਤਬਦੀਲੀ ਲੱਗਦੀ ਜਿਹੜੀ ਚੁੱਭਦੀ ਹੈ ਤੁਹਾਨੂੰ?
ਚੁੱਪ ਜੀ ਆਹ ਹੈ, ਕਿੱਥਾ ਟਰੱਕ ਚਲਾਉਣ ਤੇ ਕਿੱਥਾ ਘਰ ਬੈਠੇ ਹੈ।
ਅੱਛਾ, ਟਰੱਕ ਚਲਾਇਆ ਫਿਰ ਗੱਡੀਆਂ ਚਲਾਈਆਂ?
ਇਹ ਖੂਬ ਚਲਾਇਆ।
ਕਿਹੜੀ ਗੱਡੀ ਚਲਾਈ?
ਉਹ ਖੜਾ ਅਸੀਂ ਤਾਂ ਛੇ ਚੱਕੀ ਤੱਕ ਦੇ, ਉਹ ਟੇਲਰ ਚਲਾਉਣ ਤਾਂ ਹੁਣ ਦੇ ਯੁੱਗ ਮਾ।
ਰੂਟ ਕਿਹੜੇ ਕਿਹੜੇ ਗਏ ਜੀ?
ਜ਼ਿਆਦਾਤਰ ਪੂਨਾ, ਆਂਧਰਾ, ਗੁਹਾਟੀ।
ਪੂਨਾ, ਆਂਧਰਾ, ਗੁਹਾਟੀ।
ਹਾਂ
ਬਹੁਤ ਲੰਬੇ ਰੂਟਾਂ ਤੇ ਗਈ ਗੱਡੀ ਫਿਰ ਤੁਹਾਡੀ।
ਹਾਂ ਜੀ।
ਹਾਂ, ਕੈਸਟ ਕੁਸਟ ਲਾਉਂਦੇ ਸੀ ਗਾਣੇ ਗੁਣੇ ਵਿੱਚ?
ਵਧੀਆ।
ਨਹੀਂ, ਜ਼ਮਾਨੇ ਦੇ ਨਾਲ ਲਾਏ ਆ ਮਾੜੇ ਮੋਟੇ, ਇੰਨੇ ਸ਼ੌਂਕ ਨਹੀਂ ਤੇ।
ਅੱਛਾ ਅੱਛਾ, ਗੱਡੀਆਂ ਵਾਲਿਆਂ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿਆ ਜੀ?
ਹਾਂ, ਮਿਹਨਤ ਕਰੀ ਆਪਣੀ। ਗੱਡੀਆਂ ਵਾਲੇ ਤੇ ਸਮੱਸਿਆ ਸਭ ਤੋਂ ਬੜੀ ਆ ਇਹ ਵੀ ਦੇਖੋ, ਅੱਜ ਕੱਲ੍ਹ ਆ ਗਏ ਨਵੇਂ ਯੁੱਗ ਦੇ ਮਾਲਕ।
ਹੂੰ ਹੂੰ।
ਪਹਿਲਾਂ ਉਹਨਾਂ ਦੇ ਪਿਓ ਤੇ ਹੁਣ ਉਹਨਾਂ ਦੇ ਪੁੱਤ ਹੈ।
ਅੱਛਾ,
ਹੁਣ ਕੰਪਿਊਟਰ ਸਿਸਟਮ ਹੋ ਗਿਆ, ਅੱਗੇ ਸਾਡੇ ਹੱਥ ਲਿਖਤ ਸਾਰਾ ਕੰਮ
ਗੱਡੀ ਵੀ ਤੁਹਾਡੇ ਹੱਥ, ਸਟੀਅਰਿੰਗ ਵੀ ਤੁਹਾਡੇ ਹੱਥ, ਸਭ ਕੁਝ ਤੁਹਾਡੇ ਹੱਥ।
ਸਾਡੇ ਹੱਥ ਸੀ, ਹੁਣ ਫੋਨ ਦੇ ਹੱਥ ਹੈ।
ਹੂੰ ਹੂੰ।
ਮੋਬਾਇਲ ਵਿੱਚ ਹੀ ਪੈਸੇ ਪੈ ਜਾਣੇ, ਮੋਬਾਇਲ 'ਚ ਕੱਢਣੇ, ਉਹ ਸਾਡੇ ਵਾਸਤੇ ਬਾਹਰ ਹੈ।
ਅੱਛਾ, ਮਾਡਲ ਕਿਹੜੇ ਕਿਹੜੇ ਚਲਾਏ ਗੱਡੀ ਦੇ ਜੀ?
ਮਾਡਲ ਚਲਾਇਆ ਜੀ ਮੈਂ ਦੋ ਹਜ਼ਾਰ ਦੋ ਚ ਕੰਮ ਛੱਡਿਆ ਜਦ ਬਾਈ ਤੇਰਾਂ ਗੱਡੀ ਆ ਗਈ ਸੀ।
ਅੱਛਾ, ਹੂੰ। ਉਹ ਮਰਸਡੀ ਮਰਸਡੀ ਵਾਲਾ ਪੁਰਾਣਾ ਟਰੱਕ ਵੀ ਚਲਾਇਆ ਜੀ ਉਹ?
ਸੋਲਾਂ ਬਾਰਾਂ ਐਸ ਤੇ, ਐਸ ਮਾਡਲ ਤੇ
ਬੰਦਾ ਜਦ
ਐਸ ਮਾਡਲ ਤੇ ਚਲਾਇਆ।
ਬਿਆਸੀ ਦੇ ਲੈ ਕੇ ਬਾਅਦ 'ਚ ਜਿਹੜੇ ਮਾਡਲ ਆਏ ਉਹ ਚਲਾਏ।
ਹੂੰ।
ਬਿਆਸੀ ਜਾ ਗਈ ਦੀ ਐਸ।
ਗੱਡੀਆਂ ਦੇ ਨੰਬਰ ਨੰਬਰ ਯਾਦ ਹੈ ਤੁਹਾਨੂੰ?
ਪੀ ਵੀ ਬਾਰਾਂ, ਪੀ ਵੀ ਡਬਲਿਊ ਬਾਰਾਂ ਬੱਤੀ ਕਨੈਕਟਰੀ ਟਾਈਮ।
ਹੂੰ। ਅੱਛਾ।
ਪੀ ਯੂ ਆਰ ਤਰਵੰਜਾ, ਤਰਵੰਜਾ ਇਕਵੰਜਾ ਇਹਦਾ ਨੰਬਰ ਦਾ ਪਰਵਦਿਆਲ ਦੀ ਗੱਡੀ ਦਾ।
ਪੀ ਯੂ ਆਰ ਹੁੰਦਾ ਸੀ ਜਦ।
P U R P U R ਤੇ ਚੱਲ ਕੇ ਪੀ ਵੀ ਆਰ ਆ ਬਾਰਾਂ ਦਾ ਹੁਣ ਆਇਆ।
ਆ ਲਓ ਜੀ ਬਾਪੂ। ਹੂੰ। ਆ ਦੇਖੋ P U R, P B R, P B ਬਾਰਾਂ ਕਹਿੰਦੇ ਹੁਣ ਆਇਆ ਜੀ।
ਪੀ ਬਾਰਾਂ, ਪੀ ਵੀ ਬਾਰਾਂ ਹੁਣ ਆਇਆ। ਪੀ ਵੀ ਆਰ, ਪੀ ਯੂ ਆਰ ਪਹਿਲੇ ਨੰਬਰ ਹੈ ਪੰਜਾਬ ਦੇ, ਸਾਡੇ ਰੋਪੜ ਜ਼ਿਲ੍ਹੇ ਦੇ।
ਹੂੰ। ਲਓ ਜੀ, ਜਿਹਦੇ ਕੋਲ ਪੁਰਾਣੇ ਨੰਬਰ ਦੀ ਕੋਈ ਗੱਡੀ ਹੈਗੀ ਸੀਗੀ ਜਾਂ ਆਪਣੀ ਉਸ ਗੱਡੀ ਦਾ ਨਾਂ ਲਿਖਿਓ, ਸਕੂਟਰ ਦਾ, ਕਾਰ ਦਾ, ਬੱਸ ਦਾ ਜਾਂ ਜੋ ਵੀ ਟਰੱਕ, ਈਵਨ ਕੋਈ ਵੀ ਗੱਡੀ ਤੁਸੀਂ ਚਲਾਈ ਹੈ ਜੀ, P U R, P B R ਜੇ ਨੰਬਰ ਸੀਗਾ ਤੁਹਾਡੇ ਕੋਲ ਤਾਂ ਕਮੈਂਟ ਕਰਿਓ ਜੀ। ਆ ਕਰਨਗੇ ਕਮੈਂਟ ਜੀ। ਬੜੇ ਲੋਕਾਂ ਕੋਲ ਗੱਡੀਆਂ ਸੀਗੀਆਂ ਜੀ, ਪੀ ਯੂ ਆਰ ਹੁੰਦਾ ਸੀਗਾ ਐ ਪੀ ਯੂ ਆਰ।
ਹਾਂ, ਉਹਦੇ ਬਾਅਦ ਆਇਆ ਪੀ ਵੀ ਆਰ।
ਹੂੰ। ਪੀ ਬੀ ਆਰ ਹੈ ਜੀ।
ਇਹ ਪੀ ਵੀ ਬਾਰਾਂ ਆਇਆ ਹੁਣ ਦੋ ਹਜ਼ਾਰ ਤਿੰਨ ਚਾਰ ਮਾ ਆ ਗਿਆ ਹੋਊਗਾ, ਇੱਥੇ ਜਾ ਆਇਆ ਹੋਊਗਾ ਇਹ।
ਹਾਂ। ਹੂੰ।
ਬਾਕੀ ਸਾਡੇ ਟਾਈਮਾਂ ਮਾ ਉਹ ਤੇ
ਲੋ ਬਾਪੂ ਜੀ, ਜਦ ਗੁਹਾਟੀ ਜਾਂਦੇ ਇੱਥੇ ਰੂਟ ਚੱਲਦਾ ਸੀ ਗੁਹਾਟੀ, ਰਸਤੇ 'ਚ ਕਿਆ ਕਿਆ ਰੂਟ ਬਣਦਾ ਸੀ ਤੁਹਾਡਾ ਜੀ?
ਅਸੀਂ ਚੱਲਦੇ ਉਹਦੇ ਲਾਡੂਏ ਤੋਂ ਜਮਨਾ ਨਗਰ, ਸਹਾਰਨਪੁਰ ਤੇ ਬਜਨੌਰ, ਮੁਰਾਦਾਬਾਦ, ਬਰੇਲੀ, ਸੀਤਾਪੁਰ, ਸੁਜਾਨਪੁਰ ਤੇ ਲਖਨਊ, ਲਖਨਊ ਤੇ ਬਾਰਾਬੰਕੀ, ਅਯੋਧਿਆ ਹੋ ਕੇ ਬਿਹਾਰ ਹੋ ਕੇ ਆਸਾਮ ਵੜਦੇ।
ਅੱਛਾ। ਹੂੰ। ਹੂੰ। ਹਾਂਜੀ। ਹੂੰ। ਹੂੰ। ਦੋ ਕੁ- ਦੋ ਡਰਾਈਵਰ ਹੁੰਦੇ ਸੀ ਕਿ ਇੱਕ?
ਜਦ ਤੱਕ ਤਿੰਨ ਤਿੰਨ ਲੜਕਦੇ ਫਿਰਦੇ ਤੇ ਹੁਣ ਤੱਕ ਕਨੈਕਟਰ ਨਹੀਂ ਮਿਲਦਾ ਨਾਲ।
ਹਾਂ, ਅੱਛਾ, ਤਿੰਨ ਤਿੰਨ ਹੁੰਦੇ ਸੀ ਜਦ ਹੈ।
ਹਾਂ, ਦੋ ਦੋ ਵੀ ਤਾਂ ਆਮ ਤੇ,
ਹੂੰ।
ਦੋ ਦੋ ਆਮ ਤੇ ਤੀਆ ਕਨੈਕਟਰ ਹੁੰਦਾ ਤਾ।
ਹੂੰ।
ਹੁਣ ਉਹ ਹੁਣ ਕਨੈਕਟਰ ਵੀ ਹੈ ਨਹੀਂ, ਬਸ ਹੁਣ ਤਾਂ ਪੈਂਟ ਵਾਲੇ ਡਰਾਈਵਰ ਹੈ। ਸਾਡਾ ਜ਼ਮਾਨਾ ਹੋਰ।
ਅੱਛਾ, ਪੈਂਟ ਵਾਲੇ ਡਰਾਈਵਰ ਤੇ ਤੁਹਾਡਾ ਜ਼ਮਾਨਾ ਗਿਆ ਸੀ?
ਚਾਦਰੇ ਵਾਲਾ।
ਚਾਦਰੇ ਵਾਲਾ ਡਰਾਈਵਰ। ਆਹ ਦੇਖੋ ਚਾਦਰੇ ਵਾਲੇ ਡਰਾਈਵਰ ਜੀ, ਪੁਰਾਣੇ ਡਰਾਈਵਰ ਜੀ। ਨਾਂ ਦੱਸੋ ਜੀ ਬਾਪੂ ਜੀ ਆਪਣਾ ਜੀ।
ਮਲਕੀਤ ਸਿੰਘ।
ਸਰਦਾਰ ਮਲਕੀਤ ਸਿੰਘ ਜੀ, ਪਿੰਡ ਚੱਕਲਾਂ ਤੋਂ ਜੀ। ਪੁਰਾਣੀਆਂ ਗੱਲਾਂ ਕਰਤੀਆਂ ਜੀ, ਦੇਖੋ ਗੱਡੀਆਂ ਦੀਆਂ ਜੀ। ਬਾਪੂ ਜੀ ਕਮਾਲ ਦੀ ਗੱਲ ਕਰਤੀ ਜੀ। ਉਹ ਸੁਰਿੰਦਰ ਸ਼ਿੰਦੇ ਦਾ ਗਾਣਾ ਵੀ ਆਇਆ ਸੀ ਹਾਂਜੀ, ਯਾਦ ਹੈ ਜੀ ਟਰੱਕ ਵਾਲਾ ਕੋਈ ਗਾਣਾ? ਕਰਨਗੇ ਕਮੈਂਟ, ਇਹ ਦੱਸਣਗੇ ਵੀ।
ਮੈਂ ਮੈਂ ਤੁਸੀਂ ਮੈਂ ਸਿੰਦਰ ਸਿੰਦਰ ਦਾ ਗਾਣਾ ਤਾਂ ਆਇਆ ਤਾਂ ਟਰੱਕ ਵਾਲਾ, ਨਵਾਂ ਲੈ ਲਿਆ ਟਰੱਕ ਸਿੰਦੇ ਯਾਰ ਨੇ, ਬਾਬਿਆਂ ਨਾਲ ਚੱਲ ਚੱਲੀ।
ਹਾਂ। ਹਾਂ ਹਾਂ, ਦੇਖੋ ਜੀ, ਕੋਈ ਟਰੱਕ ਡਰਾਈਵਰ ਹੋਵੇ ਤੇ ਉਹਨੂੰ ਆ ਗਾਣਾ ਨਾ ਪਤਾ ਹੋਵੇ ਜੀ, ਇੱਕ ਵਾਰੀ ਸੁਣਾ ਦਿਓ ਜਰਾ।
ਨਹੀਂ, ਮੇਰਾ ਇੰਨੇ ਉਹ ਨਹੀਂ, ਮੇਰਾ ਨਵਾਂ ਲੈ ਲਿਆ ਟਰੱਕ ਸਿੰਦੇ ਯਾਰ ਨੇ, ਨਹੀਂ ਬਾਬਿਆਂ ਦਾ ਚੱਲ ਚੱਲੀ।
ਥੋੜ੍ਹਾ ਜਿਹਾ ਬੋਲ ਤਾਂ ਸੁਣਾ ਦਿਓ। ਨਵਾਂ ਲੈ ਲਿਆ। ਚੱਲ ਚੱਲੀਏ ਜੀ। ਲਓ ਜੀ, ਖੁੰਡ ਬਾਬਿਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਾਪੂ ਜੀ ਦੇਖੋ ਮਿਲੇ ਸਾਨੂੰ ਟਰੱਕ ਡਰਾਈਵਰ ਪੁਰਾਣੇ ਜੀ, ਪਿੰਡ ਚੱਕਲਾਂ ਤੇ ਜੀ। ਬਾਪੂ ਜੀ, ਪਿੰਡ ਚੱਕਲਾਂ ਦੀ ਖਾਸੀਅਤ ਕੋਈ?
ਇੱਕ ਖਾਸੀਅਤ ਤਾਂ ਹੈ ਵੀ ਉਰੇ ਜ਼ਿਮੀਂਦਾਰ ਭਰਾ ਹੈ ਜ਼ਿਆਦਾਤਰ,
ਹੂੰ ਹੂੰ
ਮਤਲਬ ਟੋਟਲੀ ਉਹ ਇੱਕ ਅੱਧਾ ਬਾਹਰ ਹੋਊਗਾ।
ਅੱਛਾ।
ਆਮ ਤਾਂ ਜਿਹੜੇ ਗਾਹਾਂ ਇੱਕ ਇੱਕ ਜਵਾਕ ਹੈ ਉਹ ਬਾਹਰ ਬੈਠੇ ਫੌਰਨ 'ਚ, ਬਾਕੀ ਜਿਹੜੇ ਪਿੱਛੇ ਬੁੜੇ ਉਹ ਖੇਤੀ ਕਰਦੇ।
ਅੱਛਾ, ਫੋਰਨ 'ਚ ਬੈਠੇ ਆ, ਪਿੱਛੇ ਬੁੜੇ ਖੇਤੀ ਕਰਦੇ ਜੀ। ਆ ਆ ਦੇਖੋ ਜੀ ਬੈਠੇ ਨਾਲ ਹੈ ਜੀ ਇੱਕ।
ਇਹ ਸਭ ਇਹ ਖੇਤੀ ਵਾਲੇ ਹੀ, ਅਸੀਂ ਹੁਣ ਖੇਤੀ 'ਚ ਆ ਗਏ।
ਹੂੰ ਆ ਜਿਹੜੇ ਬਾਹਰ ਬੈਠੇ ਆ ਉਹ ਯਾ- ਉਹ ਦੇਖੋਗੇ ਵੀਡੀਓ,
ਫਿਰ ਦੇਖਣਗੇ ਤਾਂ ਪਤਾ ਲੱਗੇਗਾ ਉਹਨਾਂ ਨੂੰ।
ਹਾਂ, ਪਤਾ ਲੱਗੇਗਾ ਉਹਨਾਂ ਨੂੰ, ਕਰਨਗੇ ਕਮੈਂਟ ਜੀ।
ਹਾਂ, ਇੱਕ ਸਾਡਾ ਭਰਾ ਹੋਰ ਆ ਗਿਆ, ਉਹ ਐਗਰੀਕਲਚਰ ਰਿਹਾ ਬਿਰਲੇ ਫਾਰਮ ਵਿੱਚ,
ਹੈ ਉਧਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਰਿਟਾਇਰਮੈਂਟ ਹੈ ਹੈ ਉਹ ਵੀ ਜ਼ਿਮੀਂਦਾਰ, ਜੱਟਾਂ ਦਾ ਪਿੰਡ ਆ ਪਿਓਰ।
ਅੱਛਾ, ਘਰ ਬਾਹਰੋਂ ਵੀ ਆ ਕੇ ਬਸੇ ਪਏ।
ਇੱਕੇ ਇੱਕੇ
ਬਾਠ ਸਾਹਿਬ ਵੀ ਬੈਠੇ ਜੀ।
ਇਹ ਵੀ ਇਹ ਪੁਰਾਣੇ ਬਾਬੇ ਦੇ ਦਾਦੇ ਆਏ ਵੇ ਇਹਨਾਂ ਦੇ ਪੁਰਾਣੇ।
ਅੱਛਾ, ਹੂੰ।
ਹਾਂ
ਲਓ ਜੀ, ਪੰਜਾਬੀ ਵਿਰਸੇ ਤੇ ਗੱਲਾਂ ਬਾਤਾਂ ਕਰਦੇ ਆ ਬਾਪੂ ਜੀ, ਨਜ਼ਾਰਾ ਆ ਗਿਆ ਸਾਰਿਆਂ ਨੂੰ ਮਿਲ ਕੇ ਜੀ, ਬਹੁਤ ਚੰਗਾ ਲੱਗਿਆ ਜੀ।
ਹਾਂ
ਇੱਕ ਵਾਰੀ ਇੱਥੇ ਬੈਠ ਕੇ ਫੋਟੋ ਖਿਚਾਣੀ ਜੀ ਆਪਾਂ ਨੇ, ਇੱਥੇ ਬੈਠ- ਬੈਠਣਾ ਜੀ, ਫੋਟੋ ਖਿੱਚਿਓ ਸਾਡੀ ਜੀ।
ਹਾਂ ਹਾਂ
ਔਰ ਦੇਖੋ ਜੀ ਪੰਜਾਬੀਓ, ਤੁਸੀਂ ਇਸ ਤਰ੍ਹਾਂ ਦੇ ਕੰਟੈਂਟ ਨੂੰ ਲਾਈਕ ਕਰਦੇ ਹੋ ਤੇ ਅੱਜ ਸਾਡੇ ਸਬਸਕ੍ਰਾਈਬਰ ਜਿਹੜੇ ਹੈ ਪੰਜ ਲੱਖ ਤੋਂ ਪਲੱਸ ਹੋ ਚੁੱਕੇ ਆ ਜੀ। ਤੁਸੀਂ ਦੇਖੋ ਪੰਜਾਬੀ ਵਿਰਸੇ ਨੂੰ ਪਸੰਦ ਕਰਦੇ ਹੋ, ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ, ਵੀਡੀਓਜ਼ ਨੂੰ ਲਾਈਕ ਕਰਦੇ ਹੋ, ਬਹੁਤ ਚੰਗਾ ਲੱਗਦਾ ਹੈ। Balle Balle Films and Records ਦੇ ਵਿੱਚ ਸਾਡੀ ਕੀ ਔਕਾਤ ਸੀਗੀ ਕਿ ਅਸੀਂ ਇੰਨਾ ਵੱਡਾ ਚੈਨਲ ਖੜਾ ਕਰ ਦਿੰਦੇ। ਇਹ ਸਭ ਕੁਝ ਤੁਸੀਂ ਕੀਤਾ ਹੈ ਔਰ ਤੁਹਾਡੇ ਯਤਨਾਂ ਦੇ ਕਰਕੇ ਹੋਇਆ ਹੈ। ਤੁਹਾਡੀ ਮਿਹਰਬਾਨੀ ਹੈ। ਅਸੀਂ ਦੋਨੋਂ ਭਰਾ, ਮੈਂ ਤੇ ਰਜੇਸ਼ ਚੋਪੜਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਕੰਟੈਂਟਸ ਨੂੰ ਤੁਸੀਂ ਲਾਈਕ ਕਰਦੇ ਹੋ। ਪਿੰਡਾਂ ਵਿੱਚ ਜਾਂਦੇ ਆ, ਬਜ਼ੁਰਗਾਂ ਦੇ ਨਾਲ ਗੱਲਾਂ ਕਰਦੇ ਆ, ਮਾਈਆਂ ਦੇ ਨਾਲ ਗੱਲਾਂ ਕਰਦੇ ਆ, ਦਾਦੀਆਂ ਨਾਨੀਆਂ ਦੇ ਨਾਲ ਗੱਲਾਂ ਕਰਦੇ ਆ ਔਰ ਨੌਜਵਾਨ ਵੀ ਇਸ ਕੰਟੈਂਟ ਨੂੰ ਲਾਈਕ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਜੀ। ਦੇਖੋ ਜੀ, ਸਾਡਾ ਚੈਨਲ ਪੰਜ ਲੱਖ ਤੋਂ ਪਲੱਸ ਹੋ ਚੁੱਕਿਆ ਜੀ ਔਰ ਦੁਨੀਆ ਭਰ ਦੇ ਵਿੱਚ ਪੰਜਾਬੀ ਸਾਡੇ ਵੀਡੀਓਜ਼ ਨੂੰ ਦੇਖਦੇ ਨੇ ਔਰ ਇਹ ਤੁਹਾਡੀ ਬਦੌਲਤ ਹੈ ਬਾਬਿਓ, ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਪਿੰਡਾਂ 'ਚ ਜਾਂਦੇ ਹਾਂ ਤੇ ਵੀਡੀਓਜ਼ ਬਣਾਉਂਦੇ ਹਾਂ ਜੀ।